ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਮੈਨੂੰ ਪਤਾ ਸਭ ਨੂੰ ਹੜ੍ਹਾਂ ਦੀ ਜਾਣਕਾਰੀ 'ਚ ਇੰਟਰਸਟ ਵੱਧ ਆ, ਪਰ ਉਹਦੇ ਬਾਵਜੂਦ ਇੱਕ ਖਬਰ ਇਹੋ ਜਿਹੀ ਆਈ ਆ ਜਿਹਦੇ ਤੇ ਤੁਹਾਡੇ ਨਾਲ ਗੱਲ ਕਰਨੀ ਜ਼ਰੂਰੀ ਸੀ, ਤਾਂ ਕਰਕੇ ਬਾਈ ਤੁਹਾਡੇ ਨਾਲ ਗੱਲਬਾਤ ਆਪਾਂ ਕਰ ਰਹੇ ਹਾਂ। ਗੱਲ ਹੈ ਕੈਂਸਰ ਦੇ ਬਾਰੇ। ਕੈਂਸਰ ਬਹੁਤ ਭੈੜੀ ਬਿਮਾਰੀ ਆ, ਇੰਨੀ ਭੈੜੀ ਮੰਨੀ ਜਾਂਦੀ ਆ ਸਾਡੇ ਸਮਾਜ ਦੇ ਵਿੱਚ ਵੀ ਸਾਡੀਆਂ ਬੇਬੇ ਵਰਗੀਆਂ ਜੇ ਕਿਸੇ ਨੂੰ ਇਹ ਨਾਮੁਰਾਦ ਬਿਮਾਰੀ ਹੋ ਵੀ ਜਾਵੇ ਨਾ, ਤਾਂ ਨਾਮ ਵੀ ਨਹੀਂ ਲੈਂਦੀਆਂ ਇਹਦਾ। ਉਹ ਕਹਿੰਦੀਆਂ ਫਲਾਨੇ ਨੂੰ ਤਾਂ ਭਾਈ ਦੂਜੀ ਬਿਮਾਰੀ ਹੋ ਗਈ। ਦੂਜੀ ਬਿਮਾਰੀ ਤੋਂ ਮਤਲਬ ਕੀ ਹੁੰਦਾ? ਜਾਨਲੇਵਾ ਬਿਮਾਰੀ। ਤਾਂ ਕੈਂਸਰ ਨੂੰ ਇੰਨਾ ਮਾੜਾ, ਇੰਨਾ ਡਰਾਉਣਾ ਮੰਨਿਆ ਜਾਂਦਾ, ਜੋ ਸੱਚ ਵੀ ਹੈ, ਕਿਉਂਕਿ ਪੂਰੀ ਦੁਨੀਆ ਦੇ ਵਿੱਚ 1 ਕਰੋੜ ਲੋਕਾਂ ਦੀ ਜਾਨ ਲੈਂਦਾ ਕੈਂਸਰ ਹਰ ਸਾਲ। ਤੇ ਜੇ ਮੈਂ ਗੱਲ ਆਪਣੇ ਦੇਸ਼ ਭਾਰਤ ਦੀ ਕਰਾਂ, ਇਹਦੇ ਵਿੱਚ ਵੀ ਤੇਜ਼ੀ ਦੇ ਨਾਲ ਇਹ ਬਿਮਾਰੀ ਦੇ ਮਰੀਜ਼ ਹੋਰ ਵੱਧ ਰਹੇ ਆ। ਵੱਡੇ ਸ਼ਹਿਰਾਂ ਦੇ ਵਿੱਚ ਫੇਫੜਿਆਂ ਦਾ ਕੈਂਸਰ ਬਹੁਤ ਆਮ ਹੋ ਰਿਹਾ। ਕਾਰਨ ਦੋ ਹੈ, ਪ੍ਰਦੂਸ਼ਣ ਜਾਂ ਸਿਗਰਟ ਪੀਣਾ, ਇਹ ਵੀ ਆ, ਤੇ ਅੰਤੜੀਆਂ ਦਾ ਕੈਂਸਰ, ਇਹ ਵੀ ਤੇਜ਼ੀ ਦੇ ਨਾਲ ਵੱਧ ਰਿਹਾ। ਤਾਂ ਇਹਨਾਂ ਸਭ ਦੇ ਵਿੱਚ ਇਹ ਖਬਰ ਕਾਫੀ ਉਹਨਾਂ ਲੋਕਾਂ ਦੇ ਲਈ ਰਾਹਤ ਦੀ ਹੋਵੇਗੀ ਜਿਨ੍ਹਾਂ ਨੇ ਜਾਂ ਤਾਂ ਆਪਦੇ ਗਵਾਲੇ ਆ, ਉਹਨਾਂ ਨੂੰ ਤਾਂ ਇਹ ਸੋਚ ਕੇ ਸਕੂਨ ਹੋਊਗਾ ਕਿ ਯਾਰ ਅਸੀਂ ਤਾਂ ਗਵਾਲੇ ਆਪਦੇ, ਚੱਲ ਕਿਸੇ ਦਾ ਤਾਂ ਬਾਜੂ। ਤੇ ਜਿਨ੍ਹਾਂ ਦੇ ਪੇਸ਼ੈਂਟ ਲੜ ਰਹੇ ਆ, ਉਹਨਾਂ ਨੂੰ ਇਹ ਉਮੀਦ ਹੋਊਗੀ ਕਿ ਯਾਰ ਛੇਤੀ ਤੋਂ ਛੇਤੀ ਆ ਜੇ ਤੇ ਸਾਡੇ ਮਰੀਜ਼ ਨੂੰ ਇਹ ਲੱਗ ਜੇ। ਹਾਲਾਂਕਿ ਸੰਭਵ ਨਹੀਂ ਹੈਗਾ ਇੰਨੇ ਛੇਤੀ ਇਹ ਦਵਾਈ ਦਾ ਆਉਣਾ, ਪਰ ਆਪਾਂ ਗੱਲ ਕਰਦੇ ਹਾਂ, ਚਲੋ ਸ਼ੁਰੂ ਕਰਦੇ ਹਾਂ ਕਿ ਇਹ ਦਵਾਈ ਹੈ ਕੀ ਆ। ਅਸਲ 'ਚ ਰੂਸ ਦੇ ਸਰਕਾਰੀ ਇੱਕ ਉੱਥੋਂ ਦੀ ਸੰਸਥਾ ਨੇ ਇੱਕ ਦਵਾਈ ਬਣਾਈ ਆ ਐਂਥਰੋਮਿਕਸ ਨਾਂ ਦੀ। ਇਹ ਦਵਾਈ ਬਾਰੇ ਦਾਅਵਾ ਕੀਤਾ ਜਾ ਰਿਹਾ ਕਿ 48 ਬੰਦਿਆਂ ਤੇ ਇਹਦੇ ਟਰਾਇਲ ਹੋਏ ਸੀ। ਪਹਿਲਾਂ ਟਰਾਇਲ ਜਾਨਵਰਾਂ ਤੇ ਹੁੰਦੇ ਆ, ਫਿਰ ਬੰਦਿਆਂ ਤੇ ਹੁੰਦੇ ਆ, ਤਾਂ ਇਹ ਦੂਜਾ ਪੜਾਅ ਗਾ। 48 ਬੰਦਿਆਂ ਤੇ ਇਹਦੇ ਟਰਾਇਲ ਹੋਏ ਸੀ ਤੇ ਉਹਨਾਂ ਦੇ ਵਿੱਚ ਦੇਖਿਆ ਗਿਆ ਕਿ ਕੈਂਸਰ ਦਾ ਟਿਊਮਰ 80% ਦੇ ਕਰੀਬ ਘਟਾਤਾ ਇਹਨੇ, ਜੋ ਕਿ ਮੈਨੂੰ ਲੱਗਦਾ ਆਪਦੇ ਆਪ 'ਚ ਬਹੁਤ ਵੱਡੀ ਗੱਲ ਹੈ। ਤੇ ਦਾਅਵਾ ਕੀਤਾ ਜਾ ਰਿਹਾ ਕਿ 100% ਰਿਜ਼ਲਟ ਇਹ ਦਵਾਈ ਦੇ ਰਹੀ ਹੈ। ਹੁਣ ਇਹਦੋਂ ਵੱਡੇ ਲੈਵਲ ਦੇ ਉੱਤੇ ਲੋਕਾਂ ਤੇ ਪ੍ਰਯੋਗ ਕੀਤਾ ਜਾਊਗਾ ਤੇ ਜੇ ਉਹਨਾਂ 'ਚ ਵੀ ਇਹ ਕੋਈ 1500, 2000 ਜਾਂ 5000 ਬੰਦੇ ਤੇ ਸਹੀ ਰਹਿ ਗਈ ਦਵਾਈ, ਤਾਂ ਮੈਨੂੰ ਲੱਗਦਾ ਇਹ ਇਸ ਸਦੀ ਦੀ ਬੇਹੱਦ ਵੱਡੀ ਖੋਜ ਹੈ ਜਿਹਨੇ ਲੱਖਾਂ ਲੋਕਾਂ ਨੂੰ ਉਮੀਦ ਦੇਣੀ ਹੈ। ਇਹ ਦਵਾਈ ਹੈ ਕੀ, ਕੰਮ ਕਿਵੇਂ ਕਰਦੀ ਆ? ਇਹ ਯਾਰ mRNA ਤਕਨੀਕ ਤੇ ਆਧਾਰਿਤ ਹੈ। ਪਹਿਲਾਂ ਦਵਾਈਆਂ ਕਿਵੇਂ ਕੰਮ ਕਰਦੀਆਂ ਸੀ ਆਪਾਂ ਉਹਨਾਂ ਨੂੰ ਸਮਝ ਲੈਂਦੇ ਆ, ਪਰ ਦੂਜੀਆਂ ਦਵਾਈਆਂ ਨੂੰ ਇਹ ਵੱਖਰੀ ਕਿਵੇਂ ਆ, ਆਪਾਂ ਇਹਦੀ ਗੱਲ ਕਰਦੇ ਆ। ਕੈਂਸਰ ਹੈ, ਕੈਂਸਰ ਦਾ ਇਲਾਜ ਹੈਗਾ ਵੈਸੇ, ਪਰ ਬਹੁਤ ਛੇਤੀ ਪਤਾ ਲੱਗ ਜੇ ਤੁਹਾਨੂੰ ਕਿ ਇਸ ਬੰਦੇ ਨੂੰ ਕੈਂਸਰ ਹੋ ਗਿਆ, ਫਿਰ ਉਹਦਾ ਇਲਾਜ ਹੋ ਜਾਂਦਾ। ਪਰ ਸਾਨੂੰ ਪਤਾ ਉਦੋਂ ਲੱਗਦਾ ਜਦੋਂ ਲੇਟ ਹੋ ਜਾਂਦੇ ਆ, ਕਿਉਂਕਿ ਯਾਰ ਟੈਸਟ ਕਰਾਉਣ ਦਾ ਤਾਂ ਰਿਵਾਜ ਆਪਣੇ ਦੇਸ਼ ਦੇ ਵਿੱਚ ਹੈ ਹੀ ਨਹੀਂ। ਅਸੀਂ ਤਾਂ ਡਾਕਟਰ ਦੇ ਉਦੋਂ ਜਾਂਦੇ ਆ ਜਦੋਂ ਜਮਾਂ ਇਹ ਸਰੀਰ ਜਵਾਬ ਦੇ ਜੇ, ਡਿੱਗ ਪਏ ਯਾਰ, ਸਾਡਾ ਬਲੱਡ ਵੱਧਦਾ ਹੋਵੇ ਅਸੀਂ ਟੈਸਟ ਨਹੀਂ ਕਰਾਉਂਦੇ, ਬਾਕੀ CBC ਨਹੀਂ ਕਰਾਉਂਦੇ, ਕੰਪਲੀਟ ਬਲੱਡ ਟੈਸਟ ਨਹੀਂ ਕਰਾਉਂਦੇ। ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਨਹੀਂ ਕਰਦੇ। ਡਾਕਟਰ ਦੇ ਦੰਦ ਦੁਖਦਾ ਹੋਵੇ, ਪਹਿਲਾਂ ਦਵਾਈਆਂ ਲੈ ਕੇ ਸਾਰੀ ਨਾ ਡਾਕਟਰ ਦੇ ਤਾਂ ਉੱਦੇ ਜਾਂਦੇ ਆ ਜਿੱਦੇ ਜਮਾਂ ਹੀ ਐ ਦੋਨੇ ਹੱਥ ਖੜੇ ਹੋ ਜਾਣ। ਤਾਂ ਟੈਸਟ ਕਰਾਉਣ ਦਾ ਰਿਵਾਜ ਸਾਡੇ ਦੇਸ਼ ਦੇ ਵਿੱਚ ਹੈ ਨਹੀਂ, ਉਸ ਦੇਸ਼ ਦੇ ਵਿੱਚ ਇਹ ਕਾਫੀ ਕਾਰਗਰ ਹੋ ਸਕਦੀ ਹੈ। ਕੈਂਸਰ ਦਾ ਪਤਾ ਜ਼ਿਆਦਾਤਰ ਬੰਦਿਆਂ ਨੂੰ ਉਦੋਂ ਲੱਗਦਾ ਜਦੋਂ ਗੱਲ ਵੱਸੋਂ ਬਾਹਰ ਹੋ ਚੁੱਕੀ ਹੁੰਦੀ ਹੈ। ਉਹਦੇ ਇਲਾਜ ਦੇ ਲਈ ਫੇਰ ਆਉਂਦੀ ਹੈ ਕੀਮੋਥੈਰੇਪੀ। ਕੀਮੋਥੈਰੇਪੀ ਕੀ ਕਰਦੀ ਹੈ? ਕੀਮੋਥੈਰੇਪੀ ਨੂੰ ਯਾਰ ਆਪਾਂ ਖੇਤੀਬਾੜੀ ਦੀ ਭਾਸ਼ਾ ਨਾਲ ਸਮਝ ਗਏ। ਖੇਤੀਬਾੜੀ ਦੀ ਭਾਸ਼ਾ ਨਾਲ ਇਹ ਸਮਝ ਲਓ ਵੀ ਆਪਣੇ ਝੋਨੇ ਦੇ ਵਿੱਚ ਕੱਖ ਹੋ ਗਏ। ਹੁਣ ਆਪਾਂ ਕੀ ਕਰੀਏ, ਆਪਾਂ ਢੋਲੀ ਚੱਕ ਗਏ ਮੋਢਿਆਂ ਤੇ ਤੇ ਆਪਾਂ ਪਾਲ ਗਏ ਵਿੱਚ ਰਾਉਂਡ ਅਪ। ਆਪਾਂ ਸੋਚ ਗਏ ਯਾਰ ਜਿੱਥੇ ਜਿੱਥੇ ਕੱਖ ਹੋਇਆ ਉੱਥੇ ਜਾ ਕੇ ਮੈਂ ਸਪਰੇਅ ਕਰ ਦੂੰਗਾ, ਕੱਖ ਮਰ ਜਾਣਗੇ। ਰਾਉਂਡ ਅਪ ਦਾ ਕੰਮ ਕੱਖਾਂ ਨੂੰ ਮਾਰਨਾ। ਹੁਣ ਤੁਸੀਂ ਲੈ ਕੇ ਤੁਰ ਪਏ, ਪਰ ਤੁਹਾਡੇ ਜਦੋਂ ਤੁਸੀਂ ਕੱਖ ਤੇ ਸਪਰੇਅ ਕਰਨ ਲੱਗੇ ਕੁਛ ਕੁ ਬੂੰਦਾਂ ਆਸੇ-ਪਾਸੇ ਦੇ ਝੋਨੇ ਤੇ ਵੀ ਪੈਣਗੀਆਂ। ਰਾਉਂਡ ਅਪ ਨੂੰ ਨਹੀਂ ਪਤਾ ਕਿ ਝੋਨਾ ਕਿਹੜਾ ਕੱਖ ਕਿਹੜਾ, ਉਹਦਾ ਕੰਮ ਤਾਂ ਮਚਾਉਣਾ ਹੈ। ਤਾਂ ਆਸੇ-ਪਾਸਿਓਂ ਜਿੱਥੇ ਜਿੱਥੇ ਵੀ ਉਹਦੇ ਤੁਪਕੇ ਜਾਵੜੇ ਜਾਂ ਮਿਸਟ ਜੀ ਜਾਵੜੀ, ਉਹ ਭਾਵੀ ਉਹਨੇ ਮਚਾਈ ਤੁਰੀ ਜਾਣਾ ਝੋਨਾ ਤੁਹਾਡਾ। ਇਹ ਨੁਕਸਾਨ ਹੈ। ਇਸੇ ਤਰ੍ਹਾਂ ਕੀਮੋਥੈਰੇਪੀ ਹੈ, ਇਹਨੂੰ ਨਹੀਂ ਪਤਾ ਤੁਹਾਡੇ ਹੈਲਦੀ ਸੈੱਲ ਕਿਹੜੇ ਆ ਤੇ ਬਿਮਾਰ ਸੈੱਲ ਕਿਹੜੇ ਆ। ਇਹਦਾ ਕੰਮ ਤਾਂ ਇਹ ਸੋਚਣਾ ਹੈ ਵੀ ਬਸ ਇਹਨੂੰ ਖਤਮ ਕਰਨਾ ਹੈ। ਤਾਂ ਇਨਫੈਕਟਡ ਸੈੱਲਾਂ ਦੇ ਨਾਲ ਨਾਲ ਹੈਲਦੀ ਸੈੱਲਾਂ ਦਾ ਵੀ ਨੁਕਸਾਨ ਹੁੰਦਾ ਹੈ। ਮੈਂ ਡਾਕਟਰ ਨਹੀਂ ਹੈਗਾ, ਜੇ ਕੋਈ ਘਾਟ ਵਾਧ ਹੋਵੇ ਤਾਂ ਮੈਨੂੰ ਦੱਸ ਸਕਦੇ ਹੋ ਬਾਈ, ਮੈਂ ਸਿੱਖਣ ਨੂੰ ਤਿਆਰ ਹਾਂ। ਪਰ ਜਿਹੜੀ ਹੁਣ ਦਵਾਈ ਆ ਰਹੀ ਹੈ ਰਸ਼ੀਆ ਦੀ, ਇਹ ਸਮਝ ਲਓ ਨੋਮਨੀ ਗੋਲਡ ਆ ਯਾਰ। ਨੋਮਨੀ ਗੋਲਡ ਭਾਵੇਂ ਸਾਰੇ ਝੋਨੇ ਦੇ ਕਿਆਰੇ ਤੇ ਕਰ ਦੋ, ਪਾ ਦੋ 5 ਢੋਲੀਆਂ ਕਿੱਲੇ ਦੀਆਂ, ਕੋਈ ਫਰਕ ਨਹੀਂ ਪੈਣਾ ਤੁਹਾਡੇ ਝੋਨੇ ਨੂੰ, ਬਸ ਕੱਖ ਕੱਖ ਵਿੱਚ ਮਚਾ ਦੂ। ਹਾਂ, ਪਾਣੀ ਨਾ ਲਾਇਓ ਛੇਤੀ ਛੇਤੀ, ਇੰਨਾ ਕੁ। ਤਾਂ ਇਹ ਦਵਾਈ ਦਾ ਇੰਨਾ ਫਰਕ ਹੈ। ਆਮ ਤੌਰ ਤੇ ਦਵਾਈਆਂ ਤਿਆਰ ਕਿਵੇਂ ਹੁੰਦੀਆਂ ਸੀ? ਆਮ ਤੌਰ ਤੇ ਦਵਾਈਆਂ ਯਾਰ ਤਿਆਰ ਹੁੰਦੀਆਂ ਸੀ ਵੀ ਕੋਈ ਵਾਇਰਸ ਬੰਦੇ ਦੇ ਸਰੀਰ ਦੇ ਵਿੱਚ ਬਹੁਤ ਕਮਜ਼ੋਰ ਰੂਪ ਦੇ ਵਿੱਚ ਦਵਾਈ ਰਾਹੀਂ ਭੇਜ ਦਿਓ, ਜਾਂ ਮਰਿਆ ਵਾ ਵਾਇਰਸ ਭੇਜ ਦਿਓ, ਜਾਂ ਕਮਜ਼ੋਰ ਬੈਕਟੀਰੀਆ ਭੇਜ ਦਿਓ ਜੇ ਉਹਨੂੰ ਬੈਕਟੀਰੀਆ ਨਾਲ ਸੰਬੰਧਿਤ ਹੈ, ਜਾਂ ਕੋਈ ਫੰਗੀ, ਮਤਲਬ ਇੱਕ ਬਹੁਤ ਕਮਜ਼ੋਰ ਰੂਪ ਉਸ ਬਿਮਾਰੀ ਦਾ ਬੰਦੇ ਦੇ ਸਰੀਰ 'ਚ ਦਵਾਈ ਰਾਹੀਂ ਪਾ ਦਿਓ ਤੇ ਬੰਦੇ ਦਾ ਸਰੀਰ ਉਹਦੇ ਰਾਹੀਂ ਹੌਲੀ ਹੌਲੀ ਲੜਨ ਨੂੰ ਤਿਆਰ ਹੋ ਜੇ। ਇਹ ਐਂ ਦਵਾਈ ਕੰਮ ਕਰਦੀ ਸੀ। ਪਰ ਇਹ ਦਵਾਈਆਂ ਉੱਥੇ ਹੀ ਵੱਧ ਕਾਮਯਾਬ ਆ ਜਿੱਥੇ ਬੰਦੇ ਨੂੰ ਹਜੇ ਉਹ ਬਿਮਾਰੀ ਨਹੀਂ ਹੋਈ। ਜਿੱਥੇ ਬੰਦਾ ਬਿਮਾਰ ਹੋ ਗਿਆ ਉੱਥੇ ਕੀ ਹੋਊਗਾ? ਉੱਥੇ ਫਿਰ ਇਹ ਦਵਾਈ ਵੱਧ ਰੋਲ ਨਿਭਾਉਂਦੀ ਆ। ਇਹ ਕਰਦੀ ਕੀ ਆ? ਕਰਦੀ ਇਹ ਆ, ਇਹ ਤੁਹਾਡੇ ਸਰੀਰ ਦੇ ਲੜਨ ਵਾਲੇ, ਜਿਹੜੀ ਤੁਹਾਡੇ ਸਰੀਰ ਦੀ ਰੋਗਾਂ ਨਾਲ ਲੜਨ ਵਾਲੀ ਫੌਜ ਆ, ਉਹਨੂੰ ਇੱਕ ਟ੍ਰੇਨਿੰਗ ਦਿੰਦੀ ਆ। ਮੰਨ ਲਓ ਯਾਰ ਸਾਡੇ ਦੇਸ਼ ਤੇ ਕਿਸੇ ਨੇ ਹਮਲਾ ਕਰਤਾ ਆ, ਪਿੱਛੇ ਜਿਹੇ ਜੰਗ ਅਸੀਂ ਦੇਖ ਕੇ ਹਟੇ ਨਾ, ਉਧਰੋਂ ਕੋਈ ਜਹਾਜ਼ ਆਇਆ ਪਾਕਿਸਤਾਨ ਕੰਨੀਓਂ। ਹੁਣ ਸਾਡੀ ਫੌਜ ਨੂੰ ਨਹੀਂ ਪਤਾ ਵੀ ਇਹਦੇ ਨਾਲ ਇਹ ਕਿਸ ਤਰ੍ਹਾਂ ਰਿਐਕਟ ਕਰਦਾ।
ਤਾਂ ਅਸੀਂ ਕੀ ਕਰਾਂਗੇ? ਅਸੀਂ ਕੀ ਕਰ ਸਕਦੇ ਹਾਂ? ਅਸੀਂ ਦੁਨੀਆ ਦੀ ਸਭ ਤੋਂ ਬਿਹਤਰ ਤਕਨੀਕ ਦੇਖਾਂਗੇ, ਆਪਦੇ ਰਡਾਰ ਸਿਸਟਮ ਆ ਜਿਹੜੇ ਸਾਡੇ, ਉਹਨਾਂ ਨੂੰ ਅਪਗ੍ਰੇਡ ਕਰਾਂਗੇ ਕਿ ਭਾਈ ਉਹਨਾਂ ਕੋਲੇ ਫਲਾਨੀ ਜਨਰੇਸ਼ਨ ਦਾ ਜਹਾਜ਼ ਆ, ਆਪਾਂ ਜਿਹੜੇ ਆਪਦੇ ਰਡਾਰ ਆ ਉਹਨੂੰ ਅਪਗ੍ਰੇਡ ਕਰ ਲਈਏ, ਤੇ ਜਦੋਂ ਸਾਨੂੰ ਪਤਾ ਲੱਗਿਆ ਜਹਾਜ਼ ਆ ਗਿਆ, ਫਿਰ S-400 ਤਾਂ ਸਾਡੇ ਕੋਲੇ ਹੈਗਾ ਹੀ ਆ ਉਹਨੂੰ ਖਤਮ ਕਰਨ ਵਾਸਤੇ। ਆਹੀ ਕੰਮ ਇਹ ਬਿਮਾਰੀ ਦੇ ਵਿੱਚ ਦਵਾਈ ਕਰੂਗੀ। ਇਹ ਕੁਛ ਨਹੀਂ ਹੈ, ਇੱਕ ਤਰ੍ਹਾਂ ਦਾ ਰਡਾਰ ਸਿਸਟਮ ਹੈ। ਤੁਹਾਡੇ ਸਰੀਰ ਨੂੰ ਇਹ ਦੱਸ ਦੂਗੀ ਕਿ ਲੜਨਾ ਕਿਵੇਂ ਆ, ਇਹਦੀ ਪਛਾਣ ਕਿਵੇਂ ਕਰਨੀ ਆ ਤੇ ਦੁਸ਼ਮਣ ਨਾਲ ਲੜਨਾ ਕਿਵੇਂ ਆ। ਇਹ ਪੈਰਾਸੀਟਾਮੋਲ ਦੀ ਗੋਲੀ ਵਰਗੀ ਨਹੀਂ ਹੈਗੀ ਵੀ ਇਹਨੂੰ ਕੋਈ ਵੀ ਲੈ ਸਕਦਾ। ਸਭ ਤੋਂ ਪਹਿਲਾਂ ਤੁਹਾਡੇ ਸਰੀਰ ਚੋਂ ਸੈਂਪਲ ਲਿਆ ਜਾਊਗਾ ਟਿਊਮਰ ਦਾ, ਫਿਰ ਉਹਦੇ ਆਧਾਰ ਤੇ ਤੁਹਾਡੀ ਦਵਾਈ ਤਿਆਰ ਹੋਊਗੀ। ਹਰ ਬੰਦੇ ਦੀ ਦਵਾਈ ਅਲੱਗ ਹੋਊਗੀ, ਇਹ ਨਹੀਂ ਵੀ ਤੁਸੀਂ ਕਿਸੇ ਦੂਜੇ ਬੰਦੇ ਦੀ ਦਵਾਈ ਲੈ ਸਕਦੇ ਹੋ, ਨਹੀਂ। ਜਿਹੜੀ ਦਵਾਈ ਤੁਹਾਡੇ ਸਰੀਰ ਲਈ ਤਿਆਰ ਹੋਈ ਹੈ, ਜਿਹੜਾ ਟੀਕਾ ਤੁਹਾਡੇ ਲਈ ਤਿਆਰ ਹੋਇਆ, ਉਹ ਤੁਹਾਡੇ ਲਈ ਹੀ ਹੈ, ਉਹ ਕਿਸੇ ਹੋਰ ਤੇ ਕੰਮ ਨਹੀਂ ਕਰਦਾ। ਕਰਨਾ ਕੀ ਹੈ? ਇਹ ਇੱਕ ਤਰ੍ਹਾਂ ਦਾ mRNA code ਹੈ। mRNA ਕੀ ਹੁੰਦਾ? ਇਹ ਇੱਕ ਤਰ੍ਹਾਂ ਦਾ ਮੈਸੇਂਜਰ RNA ਹੁੰਦਾ, ਜਿਹੜਾ ਕਿ ਸਾਡੇ DNA ਦਾ ਇੱਕ ਭਾਗ ਆ, ਠੀਕ ਹੈ। ਇਹਨੂੰ ਤੁਸੀਂ ਕੋਡ ਕਰ ਦਿੰਦੇ ਹੋ ਇਸ ਬਿਮਾਰੀ ਦੇ ਜ਼ਰੀਏ, ਤੇ ਜਾ ਕੇ ਤੁਹਾਡੇ ਸਰੀਰ ਨੂੰ ਇਹ ਪਤਾ ਲਾ ਦਿੰਦਾ ਵੀ ਭਾਈ ਆ ਫਲਾਨੀ ਬਿਮਾਰੀ ਨੂੰ ਤਾਂ ਐਂ ਸੁੱਟਣਾ, ਤੇ ਫਿਰ ਦੈੜ ਦੈੜੀ ਹੁੰਦੀ ਹੈ। ਸਾਡੇ ਕੋਲੇ ਵੀ ਜਿਹੜੀ ਫੌਜ ਹੈ ਉਹ ਹੋਰ ਤਕੜੀ ਹੋ ਕੇ ਨਿਬੜਦੀ ਹੈ। ਮੈਂ ਇਦੂੰ ਦੇਸੀ ਭਾਸ਼ਾ 'ਚ ਯਾਰ ਨਹੀਂ ਸਮਝਾ ਸਕਦਾ ਸੀ, ਤਾਂ ਮੂਲ ਰੂਪ ਦੇ ਵਿੱਚ ਇਹ ਬਿਮਾਰੀ ਤੇ ਐਂ ਕੰਮ ਕਰੂਗੀ। ਹੁਣ ਅਗਲਾ ਸਵਾਲ ਆ ਕਿ ਆਊਗੀ ਕਦੋਂ? ਦੇਖੋ, ਪਹਿਲਾ ਟਰਾਇਲ ਇਹਦਾ ਪੂਰਾ ਹੋ ਚੁੱਕਿਆ ਜਿਹੜਾ ਜਾਨਵਰਾਂ ਤੇ ਹੁੰਦਾ। ਦੂਜਾ ਟਰਾਇਲ ਇਹਦਾ ਇਹ ਆ ਜਿਹੜਾ 48 ਲੋਕਾਂ ਤੇ ਹੋ ਗਿਆ, ਉਹ ਵੀ ਪੂਰਾ ਹੋ ਚੁੱਕਿਆ। ਹੁਣ ਇਹ ਤੀਜੇ ਫੇਜ਼ ਦੇ ਵਿੱਚ ਹੈ, ਜਿਹਦੇ ਤੇ ਇੱਕ ਵੱਡੇ ਸਮੂਹ ਤੇ ਵੱਧ ਲੋਕਾਂ ਤੇ ਇਹਨੂੰ ਪ੍ਰਯੋਗ ਕਰਨਗੇ। ਜੇ ਉੱਥੇ ਵੀ ਇਹ ਦਵਾਈ ਸਹੀ ਨਤੀਜੇ ਦਿਖਾ ਦਿੰਦੀ ਆ, ਤਾਂ ਫਿਰ ਬਹੁਤ ਛੇਤੀ ਰਸ਼ੀਆ ਦੇ ਲੋਕਾਂ ਨੂੰ ਲੱਗੂਗੀ। ਰਸ਼ੀਆ ਦੇ ਵਿੱਚ ਵੀ ਮਰੀਜ਼ ਤੇਜ਼ੀ ਨਾਲ ਵੱਧ ਰਹੇ ਆ। ਹੁਣ ਜਿਹੜੇ ਦੇਸ਼ ਨੇ ਯਾਰ ਖੋਜ ਕਰੀ ਹੈ, ਜਿਹੜੀ ਨੇ ਰਿਸਰਚ ਤੇ ਜਿਹੜੇ ਦੇਸ਼ ਨੇ ਪੈਸਾ ਲਾਇਆ ਹੈ, ਸਭ ਤੋਂ ਪਹਿਲਾਂ ਹੱਕ ਤਾਂ ਉਹਨਾਂ ਦਾ ਨਾ, ਤਾਂ ਸਭ ਤੋਂ ਪਹਿਲਾਂ ਰਸ਼ੀਅਨਜ਼ ਨੂੰ ਲੱਗੂ। ਪਰ ਸਾਡੇ ਲਈ ਖੁਸ਼ਕਿਸਮਤੀ ਇਹ ਆ ਕਿ ਯਾਰ ਰਸ਼ੀਆ ਨਾਲ ਸਾਡੇ ਬਹੁਤ ਵਧੀਆ ਸੰਬੰਧ ਆ, ਸਮੇਂ-ਸਮੇਂ ਤੇ ਸਾਡੀ ਮਦਦ ਵੀ ਕਰਦਾ ਹੈ, ਸਾਡੇ ਹਥਿਆਰਾਂ ਦਾ ਸਭ ਤੋਂ ਵੱਡਾ ਸਪਲਾਇਰ ਵੀ ਰਸ਼ੀਆ। ਤਾਂ ਜੇ ਉੱਥੇ ਕੋਈ ਦਵਾਈ ਬਣੀ ਆ ਤਾਂ ਬਹੁਤ ਛੇਤੀ ਰਸ਼ੀਆ ਤੋਂ ਬਾਅਦ ਭਾਰਤ 'ਚ ਪਹੁੰਚੂਗੀ। ਹੁਣ ਅਗਲੀ ਗੱਲ, ਇਹਦੀ ਕੀਮਤ ਕਿੰਨੀ ਹੋਊਗੀ? ਕਿਹਾ ਜਾ ਰਿਹਾ ਕਿ ਇਹਦੀਆਂ 2 ਡੋਜ਼ ਲਵਾਉਣੀਆਂ ਪੈਣਗੀਆਂ ਤੇ ਇਹਦੀ ਕੀਮਤ 3 ਲੱਖ ਰੁਪਏ ਦੇ ਕਰੀਬ ਹੋ ਸਕਦੀ ਹੈ। ਮੈਂ ਮੈਕਸੀਮਮ ਦੱਸਿਆ, ਮੈਨੂੰ ਪਤਾ ਬਹੁਤ ਲੋਕਾਂ ਲਈ ਇਹ ਮਹਿੰਗੀ ਆ, ਪਰ ਯਾਰ ਅਸੀਂ ਇੱਕ ਵੈਲਫੇਅਰ ਸਟੇਟ ਦੇ ਵਿੱਚ ਰਹਿੰਦੇ ਹਾਂ। ਟੀਬੀ, ਏਡਜ਼ ਵਰਗੀਆਂ ਬਿਮਾਰੀਆਂ ਦੀਆਂ ਜਿਹੜੀਆਂ ਦਵਾਈਆਂ ਨਾ ਬਾਈ, ਉਹ ਵੀ ਬਹੁਤ ਮਹਿੰਗੀਆਂ, ਤੁਸੀਂ ਰਿਸਰਚ ਕਰਕੇ ਦੇਖਿਓ। ਪਰ ਸਾਡੇ ਦੇਸ਼ ਦੇ ਵਿੱਚ ਇਹ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਲੋਕਾਂ ਨੂੰ, ਕਿਉਂਕਿ ਅਸੀਂ ਇੱਕ ਵੈਲਫੇਅਰ ਸਟੇਟ ਦੇ ਵਿੱਚ ਰਹਿੰਦੇ ਹਾਂ। ਤਾਂ ਮਹੀਨੇ ਦੀਆਂ ਲੱਖਾਂ ਰੁਪਏ ਦੀਆਂ ਦਵਾਈਆਂ ਜੇ ਟੀਬੀ ਵਰਗੀ ਬਿਮਾਰੀ ਲਈ ਫ੍ਰੀ ਮਿਲ ਸਕਦੀਆਂ, ਤਾਂ ਇਹ ਵੀ ਬਿਲਕੁਲ ਸਾਨੂੰ ਉਮੀਦ ਆ ਕਿ ਫ੍ਰੀ ਹੀ ਮਿਲੂਗੀ ਤੇ ਬਹੁਤ ਸਾਰੇ ਲੋਕਾਂ ਦੇ ਲਈ ਇਹ ਇੱਕ ਉਮੀਦ ਦੀ ਕਿਰਨ ਹੋਊਗੀ। ਮੈਂ ਫਿਰ ਕਹਿਣਾ ਯਾਰ, ਮੈਂ ਡਾਕਟਰ ਨਹੀਂ, ਮੈਂ ਤੁਹਾਡੇ ਵਰਗਾ ਹੀ ਹਾਂ, ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਪੜ੍ਹਿਆ, ਮੇਰੇ ਪੜ੍ਹਨ 'ਚ ਕੋਈ ਘਾਟ ਵਾਧ ਵੀ ਰਹਿ ਸਕਦੀ ਹੈ। ਮੈਨੂੰ ਜਿੰਨੀ ਕੁ ਸਮਝ ਆਈ, ਮੈਂ ਤੁਹਾਨੂੰ ਓਨੀ ਕੁ ਗੱਲ ਸਮਝਾਈ ਆ, ਤੇ ਇਹ ਵੀ ਸਮਝਿਆ ਕਿ AI ਦਾ ਇਸ ਬਿਮਾਰੀ ਦੇ ਵਿੱਚ ਬਹੁਤ ਵੱਡਾ ਰੋਲ ਰਹਿਣ ਵਾਲਾ ਹੈ। ਤੁਹਾਡੇ ਸਰੀਰ 'ਚੋਂ ਜਿਹੜਾ ਸੈਂਪਲ ਲੈਣਗੇ ਨਾ, ਉਹਦੇ ਆਧਾਰ ਤੇ ਦਵਾਈ ਤਿਆਰ ਕਰਨ ਦੀ ਜ਼ਿੰਮੇਵਾਰੀ AI ਕੋਲੇ ਆ। AI ਨੂੰ ਅਸੀਂ ਮਾੜਾ ਵੀ, ਅਸੀਂ ਡਰੇ ਵੀ ਹੋਏ ਆ ਉਹਦੇ ਤੋਂ, ਪਰ AI ਦੇ ਵਿੱਚ ਕਮਾਲ ਦੀਆਂ ਸੰਭਾਵਨਾਵਾਂ ਵੀ ਹੈ। ਇਹ ਜਾਨਲੇਵਾ ਬਿਮਾਰੀਆਂ ਨੂੰ ਖਤਮ ਕਰਨ 'ਚ ਸਾਡੀ ਮਦਦ ਕਰ ਸਕਦੀ ਹੈ ਤੇ ਮੈਨੂੰ ਲੱਗਦਾ ਕਰੂਗੀ। ਤਾਂ AI ਦਾ ਇਹ 'ਚ ਖੂਬਸੂਰਤ ਰੋਲ ਰਹਿਣ ਵਾਲਾ, ਮਸ਼ੀਨ ਲਰਨਿੰਗ ਦਾ ਰੋਲ ਰਹਿਣ ਵਾਲਾ, ਤੇ ਸਾਡੇ ਲਈ ਜਿਹੜਾ ਟੀਕਾ ਤਿਆਰ ਹੋਊਗਾ, ਉਮੀਦ ਇਹੀ ਕੀਤੀ ਜਾ ਰਹੀ ਹੈ ਕਿ ਉਹ ਬਹੁਤ ਸਾਰੇ ਲੋਕਾਂ ਲਈ ਰਾਹਤ ਦੀ, ਉਮੀਦ ਦੀ ਕਿਰਨ ਹੋਊਗਾ। ਮੈਨੂੰ ਪਤਾ ਹੈ ਜਿਨ੍ਹਾਂ ਦੇ ਗਵਾਚ ਗਏ ਉਹਨਾਂ ਦੇ ਨਹੀਂ ਮੁੜਨੇ, ਪਰ ਜਿਨ੍ਹਾਂ ਦੇ ਭਵਿੱਖ 'ਚ ਸ਼ਾਇਦ ਗਵਾਚ ਜਾਣੇ ਸੀ, ਇਹ ਉਹਨਾਂ ਲਈ ਇੱਕ ਉਮੀਦ ਦੀ ਕਿਰਨ ਹੋ ਸਕਦੀ ਆ। ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ।